ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਡੇਲੀ ਮੋਟੀਵੇਟਿਡ ਬਾਈ Kawal। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਕਿ ਜ਼ਿੰਦਗੀ ਵਿੱਚ, ਹਰੇਕ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਗੋਲ ਹੁੰਦਾ ਆ, ਕੁਛ ਨਾ ਕੁਛ, ਕੋਈ ਨਾ ਕੋਈ ਸੁਪਨਾ ਹੁੰਦਾ ਆ, ਠੀਕ ਆ, ਜਿਹਨੂੰ ਉਹ ਪੂਰਾ ਕਰਕੇ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਨੇ, ਠੀਕ ਹੈ। ਜੇਕਰ ਤੁਸੀਂ ਵੀ, ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਨਾ ਕੋਈ ਗੋਲ ਹੈਗਾ ਆ ਤੇ ਤੁਸੀਂ ਉਹਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਪੰਜ ਨਿਯਮਾਂ ਨੂੰ ਫੋਲੋ ਕਰਕੇ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਚੈਨਲ ਨਾਲ ਜੁੜਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨਾਲ ਬਣੇ ਰਹੋ, ਲਾਸਟ ਤੱਕ ਵੇਖਿਓ। ਤੇ ਚਲੋ ਦੇਖਦੇ ਹਾਂ ਉਹ ਪੰਜ ਨਿਯਮ ਕਿਹੜੇ ਨੇ। ਨੰਬਰ 1, ਪਹਿਲਾਂ ਆਪਣਾ ਗੋਲ ਕਲੀਅਰ ਕਰੋ। Clear Goal, ਠੀਕ ਹੈ। ਕਲੀਅਰ ਕਰੋ ਕਿ ਤੁਸੀਂ ਜ਼ਿੰਦਗੀ ਵਿੱਚ ਕਰਨਾ ਕੀ ਚਾਹੁੰਦੇ ਹੋ। ਜਿਸ ਦਿਨ ਤੁਹਾਨੂੰ ਇਹ ਕਲੀਅਰ ਹੋ ਗਿਆ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੇ ਫਿਰ ਇਹ ਕਲੀਅਰ ਕਰੋ ਕਿ ਕਿਉਂ ਕਰਨਾ ਚਾਹੁੰਦੇ ਹੋ, ਠੀਕ ਆ। ਜਦੋਂ ਤੁਹਾਡਾ ਵਾਈ ਕਲੀਅਰ ਹੋ ਜਾਂਦਾ ਨਾ, ਉਦੋਂ ਤੁਹਾਨੂੰ ਜਿਹੜਾ ਉਸ ਕੰਮ ਨੂੰ ਕਰਨ ਦੀ ਪਾਵਰ ਜ਼ਿਆਦਾ ਮਿਲਦੀ ਹੈ। ਜਿੰਨਾ ਚਿਰ ਤੁਹਾਡੇ ਕੋਲ ਵਾਈ ਨਹੀਂ ਹੈਗਾ, ਕਿਉਂ ਕਿਉਂ ਕਰਨਾ ਚਾਹੁੰਦੇ ਹੋ ਉਸ ਕੰਮ ਨੂੰ, ਓਨਾ ਚਿਰ ਤੁਸੀਂ ਉਸ ਵਿੱਚ ਸਫਲਤਾ ਹਾਸਲ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਉਸ ਕੰਮ ਨੂੰ ਲੈ ਕੇ ਇੰਨੇ ਜ਼ਿਆਦਾ ਜਿਹੜਾ ਵਾ ਉਹ ਇੰਟਰਸਟ ਨਾਲ ਉਸ ਕੰਮ ਨੂੰ ਨਹੀਂ ਕਰੋਗੇ, ਜਿੰਨਾ ਚਿਰ ਤੁਹਾਡਾ ਵਾਈ ਨਹੀਂ ਕਲੀਅਰ ਕਿ ਤੁਸੀਂ ਉਹ ਕਿਉਂ ਕਰਨਾ ਚਾਹੁੰਦੇ ਹੋ, ਠੀਕ ਹੈ। ਆਪਣੀ ਜਦੋਂ ਵੀ ਤੁਹਾਨੂੰ ਕਲੀਅਰ ਹੋ ਗਿਆ ਕਿ ਤੁਹਾਡਾ ਗੋਲ ਕੀ ਆ, ਇੱਕ ਪਾਸੇ ਇੱਕ ਡਾਇਰੀ ਲਓ, ਇੱਕ ਪਾਸੇ ਲਿਖੋ ਕਿ ਉਹ ਤੁਹਾਡੇ ਗੋਲ ਜਿਹੜੇ ਆ, ਇੱਕ ਗੋਲ ਜਿੰਨਾ ਵੀ ਇੱਕ ਜਾਂ ਦੋ ਆ, ਤੁਸੀਂ ਕਿਹੜੀ ਚੀਜ਼ ਵਿੱਚ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹੋ, ਹਨਾ, ਉਹਨਾਂ ਨੂੰ ਲਿਖੋ। ਕਿਹੜੀਆਂ ਗੱਲਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਇਹਨਾਂ ਚੀਜ਼ਾਂ ਨੂੰ ਮੈਂ ਕਰ ਸਕਾਂ, ਇਹਨਾਂ ਚੀਜ਼ਾਂ ਨੂੰ ਮੈਂ ਪਾ ਸਕਾਂ, ਪਹਿਲਾਂ ਉਹਨਾਂ ਨੂੰ ਲਿਖੋ। ਫਿਰ ਦੂਸਰੇ ਪੇਜ ਤੇ ਉਸੇ ਰਾਈਟ ਸਾਈਡ ਤੇ ਪਹਿਲਾਂ ਲਿਖੋ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ ਤੇ ਫਿਰ ਦੂਜੇ ਪੇਜ ਤੇ ਲਿਖੋ ਕਿ ਕਿਉਂ ਕਰਨਾ ਚਾਹੁੰਦੇ ਹੋ। ਜਦੋਂ ਤੁਹਾਨੂੰ ਉਹਦਾ ਵਾਈ ਕਲੀਅਰ ਹੋ ਜਾਂਦਾ ਨਾ, ਤੇ ਤੁਹਾਡਾ ਇੰਟਰਸਟ, ਤੁਹਾਡੇ ਵਿੱਚ ਕੰਮ ਕਰਨ ਦਾ ਜਜ਼ਬਾ ਜਿਹੜਾ ਉਹ ਵੱਧ ਜਾਂਦਾ ਹੈ। ਉਸ ਪ੍ਰਤੀ ਜੋ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਉਹਦੇ ਵਾਈ ਤੋਂ ਤੁਹਾਨੂੰ ਇਹ ਹੋ ਜਾਂਦਾ ਹੈ ਕਿ ਉਹ ਤੁਹਾਡੇ ਅੰਦਰ ਇੱਕ ਜਨੂਨ ਪੈਦਾ ਕਰਦਾ ਹੈ, ਤੁਹਾਡੇ ਅੰਦਰ ਇੱਕ ਹਿੰਮਤ ਪੈਦਾ ਕਰਦਾ ਹੈ, ਠੀਕ ਹੈ। ਭਾਵੇਂ ਤੁਸੀਂ ਕਿੰਨੇ ਵੀ ਆਲਸੀ ਹੋਵੋਗੇ, ਪਰ ਜਦੋਂ ਤੁਹਾਡਾ ਵਾਈ ਕਲੀਅਰ ਹੋਵੇਗਾ ਕਿ ਤੁਸੀਂ ਉਹ ਗੋਲ ਕਿਉਂ ਅਚੀਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਉਸ ਕੰਮ ਨੂੰ ਰੋਜ਼ਾਨਾ ਹੀ ਟਾਈਮ ਦਿਓਗੇ ਤੇ ਜ਼ਿੰਦਗੀ ਵਿੱਚ ਉਸ ਪ੍ਰਤੀ ਸੁਚੇਤ ਰਹੋਗੇ ਤੇ ਕਾਮਯਾਬੀ ਹਾਸਲ ਕਰੋਗੇ। ਤੇ ਇਸ ਤੋਂ ਇਲਾਵਾ ਤੁਸੀਂ ਇਹ ਵੀ ਲਿਖ ਸਕਦੇ ਹੋ, ਇੱਕ ਸਾਈਡ ਤੇ ਤੁਸੀਂ ਲਿਖਿਆ ਕਿ ਤੁਸੀਂ ਕਿਹੜਾ ਗੋਲ ਅਚੀਵ ਕਰਨਾ ਚਾਹੁੰਦੇ ਹੋ, ਦੂਜੇ ਪੇਜ ਤੇ ਲਿਖੋ ਕਿ ਤੁਸੀਂ ਕਿਉਂ ਕਰਨਾ ਚਾਹੁੰਦੇ ਹੋ। ਤੇ ਜਦੋਂ ਤੁਹਾਡਾ ਕਿਉਂ ਕਲੀਅਰ ਹੋ ਜਾਏ ਤੇ ਤੀਸਰੇ ਪੇਜ ਤੇ ਇਹ ਲਿਖੋ ਕਿ ਹੁਣ ਤੁਸੀਂ ਅੱਗੇ ਉਹਦੇ ਵਾਸਤੇ ਕਿਹੜਾ ਸਟੈਪ ਕਰੋਗੇ, ਪਹਿਲਾਂ ਤੁਸੀਂ ਕਿਹੜੀ ਚੀਜ਼ ਨੂੰ ਜਿਹੜਾ ਉਹ ਕਰੋਗੇ, ਉਸ ਵਾਸਤੇ ਫਸਟ ਕਦਮ ਜਿਹੜਾ ਉਹ ਕੀ ਪੁੱਟੋਗੇ। ਕਿਉਂਕਿ ਜਦੋਂ ਤੱਕ ਤੁਸੀਂ ਐਕਸ਼ਨ ਨਹੀਂ ਨਾ ਲੈਂਦੇ, ਓਨਾ ਚਿਰ ਤੁਸੀਂ ਸੋਚਦੇ ਹੀ ਰਹਿ ਜਾਓਗੇ, ਠੀਕ ਹੈ। ਸੋਚਣ ਨਾਲੋਂ ਜ਼ਿਆਦਾ ਜ਼ਰੂਰੀ ਹੈ ਐਕਸ਼ਨ ਲੈਣਾ ਆਪਣੇ ਕੰਮ ਪ੍ਰਤੀ।
ਨੰਬਰ 2, ਆਪਣੇ ਟੀਚੇ ਉੱਪਰ ਪੂਰਾ ਧਿਆਨ ਕੇਂਦਰਿਤ ਕਰੋ, ਪੂਰਾ ਧਿਆਨ ਫੋਕਸ ਕਰੋ ਉਹਦੇ ਉੱਤੇ। ਜੋ ਵੀ ਤੁਸੀਂ ਆਪਣਾ ਗੋਲ ਮਿੱਥਿਆ ਆ, ਉਹਦੇ ਤੇ ਪੂਰਾ ਧਿਆਨ ਕੇਂਦਰਿਤ ਕਰ ਦਿਓ, ਕਿਉਂਕਿ ਜਿੰਨਾ ਚਿਰ ਤੁਸੀਂ ਸੀਰੀਅਸ ਨਹੀਂ ਹੁੰਦੇ, ਓਨਾ ਚਿਰ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਠੀਕ ਹੈ। ਜਦੋਂ ਤੁਸੀਂ ਆਪਣੇ ਕੰਮ ਪ੍ਰਤੀ ਸੀਰੀਅਸ ਹੋ ਜਾਓਗੇ, ਉਹਦੇ ਉੱਤੇ ਰੋਜ਼ਾਨਾ ਥੋੜਾ ਥੋੜਾ ਉਹਨੂੰ ਟਾਈਮ ਦਿਓ, ਠੀਕ ਹੈ। ਜਿੰਨਾ ਚਿਰ ਤੁਸੀਂ ਆਪਣੇ ਕੰਮ ਨੂੰ ਟਾਈਮ ਨਹੀਂ ਦਿੰਦੇ, ਓਨਾ ਚਿਰ ਤੁਸੀਂ ਉਸ ਵਿੱਚ ਪਰਫੈਕਟ ਨਹੀਂ ਹੋ ਸਕਦੇ। ਇਸ ਕਰਕੇ ਜਦੋਂ ਵੀ ਤੁਸੀਂ ਕਿਸੇ ਵੀ ਕੰਮ ਵਿੱਚ ਜੋ ਵੀ ਤੁਹਾਡਾ ਗੋਲ ਆ, ਉਹਦੇ ਪ੍ਰਤੀ ਰੋਜ਼ ਡੇਲੀ ਥੋੜਾ ਥੋੜਾ ਵੀ ਕੰਮ ਕਰੋਗੇ, ਤਾਂ ਇੱਕ ਦਿਨ ਉਹ ਤੁਹਾਡੀ ਸਫਲਤਾ ਦਾ ਕਾਰਨ ਬਣ ਜਾਏਗਾ। ਲਗਾਤਾਰ ਕੰਮ ਕਰੋ ਬਿਨਾਂ ਰੁਕੇ। ਜਦੋਂ ਤੁਸੀਂ ਨਿੱਕੀਆਂ ਨਿੱਕੀਆਂ ਜਿੱਤਾਂ ਪ੍ਰਾਪਤ ਕਰਦੇ ਜਾਓਗੇ, ਹਰ ਰੋਜ਼ ਛੋਟੇ ਛੋਟੇ ਕੰਮ ਕਰਦੇ ਜਾਓਗੇ, ਤਾਂ ਉਹੀ ਜਿਹੜੇ ਜਿੱਤਾਂ ਹੀ, ਤੁਹਾਡੀਆਂ ਛੋਟੀਆਂ ਜਿੱਤਾਂ ਹੀ ਇੱਕ ਦਿਨ ਤੁਹਾਡੀ ਵੱਡੀ ਜਿੱਤ ਦਾ ਕਾਰਨ ਬਣ ਜਾਣਗੀਆਂ। ਆਪਣੇ ਕੰਮ ਤੇ ਪੂਰਾ ਧਿਆਨ ਧਰ ਕੇ, ਆਪਣੇ ਕੰਮ ਪ੍ਰਤੀ ਸੀਰੀਅਸ ਹੋ ਕੇ ਤੁਸੀਂ ਬਿਨਾਂ ਰੁਕੇ ਲਗਾਤਾਰ ਕੰਮ ਕਰਕੇ ਆਪਣੀ ਜ਼ਿੰਦਗੀ ਵਿੱਚ ਉਸ ਗੋਲ ਪ੍ਰਤੀ ਕਾਮਯਾਬੀ ਹਾਸਲ ਕਰ ਸਕਦੇ ਹੋ। ਨੰਬਰ 3, ਸਮੇਂ ਦੀ ਕਦਰ ਕਰੋ। ਦੁਨੀਆ ਵਿੱਚ ਕਹਿੰਦੇ ਹਰ ਚੀਜ਼ ਅਸੰਭਵ ਤੋਂ ਸੰਭਵ ਕੀਤੀ ਜਾ ਸਕਦੀ ਹੈ, ਪਰ ਇੱਕ ਬੀਤਿਆ ਹੋਇਆ ਸਮਾਂ ਜਿਹੜਾ ਵਾ ਉਹ ਵਾਪਸ ਮੁੜ ਕੇ ਨਹੀਂ ਆਉਂਦਾ। ਆਪਾਂ ਆਪਣੀ ਜ਼ਿੰਦਗੀ ਵਿੱਚ ਆਪਣੇ ਸਮੇਂ ਨੂੰ ਇਸ ਤਰ੍ਹਾਂ ਵੇਸਟ ਕਰਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਆਪਾਂ ਆਪਣਾ ਕੀਮਤੀ ਸਮਾਂ ਕਿੱਧਰ ਵੇਸਟ ਕਰੀ ਜਾ ਰਹੇ ਹਾਂ। ਆਪਾਂ ਆਪਣੇ ਦਿਨ ਵਿੱਚ ਕੁਝ ਮਿੰਟਾਂ, ਕੁਝ ਘੰਟਿਆਂ ਤੇ ਕਈ ਦਿਨਾਂ ਨੂੰ ਵੀ ਇੱਦਾਂ ਵੇਸਟ ਕਰ ਜਾਂਦੇ ਹਾਂ ਕਿ ਸਾਨੂੰ ਪਤਾ ਹੀ ਨਹੀਂ ਚੱਲਦਾ ਕਿ ਇੰਨਾ ਜਿਹੜਾ ਸਾਡਾ ਟਾਈਮ ਆ ਉਹ ਵੇਸਟ ਹੋ ਰਿਹਾ ਆ। ਆਪਣੇ ਗੋਲ ਨੂੰ ਇੰਨਾ ਸਮਾਂ ਦਿਓ ਕਿ ਉਹ ਤੁਹਾਡਾ ਸਮਾਂ ਬਦਲ ਦੇਵੇ। ਨੰਬਰ 4, ਸਬਰ। ਜੇਕਰ ਤੁਹਾਡੇ ਵਿੱਚ ਸਬਰ ਨਹੀਂ ਹੈਗਾ ਤੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਅੱਜ ਹੀ ਕੰਮ ਸ਼ੁਰੂ ਕੀਤਾ ਤੇ 10 ਦਿਨ ਬਾਅਦ ਜਾਂ ਮਹੀਨੇ ਬਾਅਦ ਤੁਸੀਂ ਸਫਲ ਹੋ ਜਾਓ, ਤਾਂ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਸਫਲ ਨਹੀਂ ਹੋ ਸਕਦੇ, ਕਿਉਂਕਿ ਜੋ ਵੀ ਤੁਸੀਂ ਜ਼ਿੰਦਗੀ ਵਿੱਚ ਗੋਲ ਆਪਣਾ ਮਿੱਥਿਆ ਹੋਇਆ ਆ, ਉਸ ਤੇ ਤੁਸੀਂ ਲਗਾਤਾਰ ਕੰਮ ਕਰੋਗੇ, ਤੁਹਾਡੀ ਜ਼ਿੰਦਗੀ ਵਿੱਚ ਉਸ ਕੰਮ ਨੂੰ ਲੈ ਕੇ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਉਣਗੀਆਂ ਤੇ ਉਹਨਾਂ ਨੂੰ ਤੁਸੀਂ ਪਾਰ ਕਰਨਾ ਹੈ। ਜੇਕਰ ਤੁਸੀਂ ਹਾਰ ਮੰਨ ਗਏ ਜਾਂ ਕਹਿ ਲਓ ਤੁਹਾਡੇ ਵਿੱਚ ਸਬਰ ਨਹੀਂ ਹੈਗਾ, ਤੁਸੀਂ ਕਹਿ ਤਾ ਕਿ ਮੈਂ ਹੁਣ ਇਸ ਚੀਜ਼ ਤੋਂ ਨਿਰਾਸ਼ ਹੋ ਗਿਆ ਆ, ਮੈਂ ਇੰਨੀ ਵਾਰੀ ਮਿਹਨਤ ਕੀਤੀ ਪਰ ਮੈਂ ਸਫਲ ਨਹੀਂ ਹੋਇਆ, ਠੀਕ ਆ, ਉਹ ਚੀਜ਼ ਜਿਹੜੀ ਆ ਤੁਹਾਨੂੰ ਇੱਥੇ ਸਬਰ, ਜੇਕਰ ਤੁਸੀਂ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਵਿੱਚ ਸਬਰ ਦਾ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਡੇ ਵਿੱਚ ਸਬਰ ਨਹੀਂ ਹੈਗਾ ਤੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਤੁਸੀਂ ਨਿਰਾਸ਼ ਹੋ ਜਾਓਗੇ, ਤੁਸੀਂ ਦੁਖੀ ਹੋ ਜਾਓਗੇ, ਕਿਉਂਕਿ ਜਦੋਂ ਵੀ ਕੋਈ ਵੀ ਕੰਮ ਸਟਾਰਟ ਕਰਦੇ ਆ ਤੇ ਉਹਦੇ ਵਿੱਚ ਘਾਟਾ, ਨੁਕਸਾਨ ਸਭ ਕੁਝ ਪਹਿਲਾਂ ਦੇਖਣਾ ਪੈਂਦਾ ਹੈ। ਜੇਕਰ ਤੁਸੀਂ ਉਹ ਚੀਜ਼ਾਂ ਨੂੰ ਸਾਹਮਣੇ ਨਹੀਂ ਰੱਖਦੇ, ਆਪਣੇ ਮਨ ਨੂੰ ਉਹ ਚੀਜ਼ ਦਾ ਅਹਿਸਾਸ ਨਹੀਂ ਕਰਾਉਂਦੇ ਕਿ ਇਹ ਚੀਜ਼ਾਂ, ਇਹ ਰਸਤੇ ਵੀ ਆਉਣਗੇ ਮੇਰੀ ਕਾਮਯਾਬੀ ਵਿੱਚ, ਤੇ ਫਿਰ ਕਿਤੇ ਜਾ ਕੇ ਆਪਾਂ ਕਾਮਯਾਬ ਹੋ ਸਕਦੇ ਹਾਂ। ਇਸ ਕਰਕੇ ਸਭ ਤੋਂ ਜ਼ਰੂਰੀ ਗੱਲ ਹੈ ਕਿ ਤੁਹਾਡੇ ਵਿੱਚ ਸਬਰ ਦਾ ਹੋਣਾ ਜ਼ਰੂਰੀ ਹੈ। ਜੇਕਰ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਤੁਹਾਡਾ ਸਬਰ ਹੋਣਾ ਜ਼ਰੂਰੀ ਹੈ।
ਨੰਬਰ 5, ਕਾਮਯਾਬ ਆਦਤਾਂ ਦੇ ਮਾਲਕ ਬਣੋ। ਤੁਹਾਡੀਆਂ ਆਦਤਾਂ ਇੰਨੀਆਂ ਵਧੀਆ ਹੋਣੀਆਂ ਚਾਹੀਦੀਆਂ ਨਾ ਕਿ ਵੇਖਣ ਵਾਲੇ ਨੂੰ ਵੀ ਪਤਾ ਲੱਗੇ ਕਿ ਇਹਦੇ ਨਾਲ ਮੈਂ ਕਿੱਦਾਂ ਪੇਸ਼ ਆਉਣਾ ਆ, ਤੇ ਉਹ ਚੀਜ਼ਾਂ ਨੂੰ ਕੰਟੀਨਿਊ ਕਰਕੇ ਤੁਸੀਂ ਕਾਮਯਾਬੀ ਹਾਸਲ ਕਰ ਸਕਦੇ ਹੋ, ਠੀਕ ਹੈ। ਕਾਮਯਾਬ ਆਦਤਾਂ ਦਾ ਤੁਹਾਨੂੰ ਪਤਾ ਹੋਣਾ ਜ਼ਰੂਰੀ ਆ ਕਿ ਤੁਹਾਡੀ ਜ਼ਿੰਦਗੀ ਵਿੱਚ ਡਿਸਪਲਿਨ ਹੋਣਾ ਜ਼ਰੂਰੀ ਆ, ਤੁਹਾਡੀ ਜ਼ਿੰਦਗੀ ਵਿੱਚ ਆਲਸ ਨਹੀਂ ਹੋਣਾ ਚਾਹੀਦਾ। ਤੁਸੀਂ ਆਪਣੀ ਸਰੀਰਕ ਤੇ ਮਾਨਸਿਕ ਸਿਹਤ ਦਾ ਪੂਰਾ ਧਿਆਨ ਰੱਖ ਰਹੇ ਹੋ। ਸਰੀਰਕ ਸਿਹਤ ਦਾ ਤੇ ਮਾਨਸਿਕ ਸਿਹਤ ਦਾ ਧਿਆਨ ਰੱਖਣ ਤੋਂ ਭਾਵ ਕਿ ਜਦੋਂ ਅਸੀਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਦੇ ਹਾਂ ਤਾਂ ਸਾਡੇ ਜਿਹੜੇ ਵਿਚਾਰ ਆ, ਉਹ ਮਾਨਸਿਕ ਤੌਰ ਤੇ ਸਾਡੇ ਵਿਚਾਰ ਜਿਹੜੇ ਆ ਉਹ ਪੂਰੇ ਚੜ੍ਹਦੀ ਕਲਾ ਵਾਲੇ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਕੁਝ ਕਰ ਸਕਦੇ ਹਾਂ ਤੇ ਉਹਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹਾਂ। ਤੇ ਜੇਕਰ ਸਰੀਰ ਸਾਡਾ ਤੰਦਰੁਸਤ ਨਾ ਹੋਵੇਗਾ ਤੇ ਅਸੀਂ ਕੰਮ ਨਹੀਂ ਕਰ ਸਕਦੇ। ਇਸ ਕਰਕੇ ਸਾਰੀਆਂ ਕੁੱਲ ਮਿਲਾ ਕੇ ਤੁਹਾਡੀਆਂ ਆਦਤਾਂ ਜਿਹੜੀਆਂ ਵਾ ਉਹ ਡਿਪੈਂਡ ਕਰਦੀਆਂ ਵਾ ਤੁਹਾਡੀ ਕਾਮਯਾਬੀ। ਜੇਕਰ ਤੁਹਾਡੀਆਂ ਚੰਗੀਆਂ ਆਦਤਾਂ ਹੈਗੀਆਂ ਨੇ ਤੇ ਤੁਸੀਂ ਕਾਮਯਾਬ ਹੋ ਸਕਦੇ ਹੋ। ਤੁਸੀਂ ਆਪਣੇ ਕੰਮ ਪ੍ਰਤੀ ਸੀਰੀਅਸ ਰਹਿੰਦੇ ਹੋ, ਤੁਸੀਂ ਆਪਣੇ ਕੰਮ ਨੂੰ ਜਿਹੜਾ ਵਾ ਉਹ ਡਿਵਾਈਡ ਕਰਦੇ ਹੋ, ਡੇਲੀ ਕੋਸ਼ਿਸ਼ ਕਰਦੇ ਹੋ, ਲਿਖਦੇ ਹੋ ਕਿ ਮੈਂ ਅੱਜ ਇੰਨੇ ਟਾਈਮ 'ਚ ਆਹ ਕੰਮ ਕਰਨਾ ਆ, ਟਾਈਮ ਟੇਬਲ ਦੇ ਹਿਸਾਬ ਨਾਲ ਚੱਲਦੇ ਹੋ। ਤੋਂ ਇਲਾਵਾ ਤੁਸੀਂ ਆਪਣੀ ਸਰੀਰਕ ਤੇ ਮਾਨਸਿਕ ਸਿਹਤ ਦਾ ਪੂਰਾ ਧਿਆਨ ਰੱਖ ਰਹੇ ਹੋ, ਕਿਉਂਕਿ ਜਦੋਂ ਤੁਸੀਂ ਆਪਣੇ ਕਿਸੇ ਵੀ ਗੋਲ ਨੂੰ ਅਚੀਵ ਕਰਨਾ ਹੁੰਦਾ ਹੈ ਤੇ ਤੁਹਾਡੇ ਵਿਚਾਰਾਂ ਦਾ ਚੰਗਾ ਹੋਣਾ, ਚੜ੍ਹਦੀ ਕਲਾ ਵਾਲਾ ਹੋਣਾ ਬਹੁਤ ਜ਼ਰੂਰੀ ਆ। ਜੇਕਰ ਤੁਹਾਡੇ ਵਿਚਾਰ ਹੀ ਢਹਿੰਦੀ ਕਲਾ ਵਾਲੇ ਹੋਣਗੇ ਤੇ ਤੁਸੀਂ ਕਾਮਯਾਬ ਕਿੱਦਾਂ ਹੋ ਸਕਦੇ ਹੋ? ਇਹਨਾਂ ਆਦਤਾਂ ਨੂੰ ਵੀ ਤੁਹਾਨੂੰ ਕੰਟੀਨਿਊ ਤੁਹਾਡੇ ਵਿੱਚ ਹੋਣੀਆਂ ਚਾਹੀਦੀਆਂ ਨੇ, ਤੁਸੀਂ ਤਾਂ ਹੀ ਕਾਮਯਾਬੀ ਹਾਸਲ ਕਰ ਸਕਦੇ ਹੋ। ਸੋ ਲਾਸਟ ਵਿੱਚ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ, ਚੈਨਲ ਨਾਲ ਜੁੜੇ ਰਹਿਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ।